ਗੁਰੂ ਕੇ ਦੋ ਸਿੱਖ ਸਨ ਜਿਨ੍ਹਾਂ ਦਾ ਨਾਮ ਆਉਂਦਾ ਭਾਈ ਰਾਮਾ ਤੇ ਭਾਈ ਤਲੋਕਾ। ਇਹ ਦੋ ਸਿੱਖ ਹੋਏ ਤੇ ਸਾਧ ਸੰਗਤ ਜੀ, ਜਿਹੜੇ ਨਾਭੇ ਰਿਆਸਤ ਦੇ ਰਾਜੇ, ਪਟਿਆਲੇ ਰਿਆਸਤ ਦੇ ਰਾਜੇ, ਜੀਂਦ ਰਿਆਸਤ ਦੇ ਰਾਜੇ ਸਨ, ਇਹ ਭਾਈ ਰਾਮਾ ਤੇ ਤਲੋਕਾ ਉਹਨਾਂ ਦੇ ਵੱਡ ਵਡੇਰੇ ਸਨ। ਇਹਨਾਂ ਨੇ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਸਨ। ਤੇ ਜਦੋਂ ਭਾਈ ਰਾਮਾ ਤੇ ਤਲੋਕਾ ਸਰਹੰਦ ਗਏ ਮਾਮਲਾ ਦੇਣ ਵਾਸਤੇ, ਅੱਜ ਦੇ ਸਮੇਂ ਅਨੁਸਾਰ ਕਹੀਏ ਟੈਕਸ ਭਰਨ ਵਾਸਤੇ ਜਦੋਂ ਗਏ, ਇਹਨਾਂ ਨੇ ਇਹ ਗੱਲ ਸੁਣੀ ਵੀ ਕਿਵੇਂ ਜੋ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡ ਦਿੱਤਾ, ਕਿਵੇਂ ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦਿਆਂ ਦੀ, ਗੁਰੂ ਕੇ ਲਾਲਾਂ ਦੀ ਸ਼ਹਾਦਤ ਹੋਈ ਤੇ ਹੋਰ ਬੇਅੰਤ ਸਿੰਘ ਉੱਥੇ ਸ਼ਹੀਦ ਹੋ ਗਏ, ਉਹਨਾਂ ਦੇ ਸਰੀਰ ਇਦਾਂ ਰੁਲ ਰਹੇ ਨੇ ਉੱਥੇ। ਇਹਨਾਂ ਨੇ ਸੁਣਿਆ, ਮਨ ਵਿੱਚ ਭਾਰੀ ਰੋਸ ਪ੍ਰਗਟ ਹੋਇਆ, ਮਨ ਵਿੱਚ ਬਹੁਤ ਵੈਰਾਗ ਪ੍ਰਗਟ ਹੋਇਆ ਤੇ ਦੋਵੇਂ ਭਰਾ ਭਾਈ ਰਾਮਾ ਤੇ ਭਾਈ ਤਲੋਕਾ ਇਹ ਚਮਕੌਰ ਸਾਹਿਬ ਪਹੁੰਚ ਗਏ। ਉੱਥੇ ਇਹ ਪਹੁੰਚੇ ਤੇ ਇਹਨਾਂ ਨੇ ਆਪਣਾ ਸਰੂਪ, ਇਤਿਹਾਸਕਾਰ ਲਿਖਦੇ ਆ ਕਿ ਇਦਾਂ ਦਾ ਬਣਾ ਲਿਆ ਜਿਵੇਂ ਵੇਖਣ ਨੂੰ ਪਾਗਲ ਹੁੰਦੇ ਨੇ। ਆਪਣੇ ਕੇਸ ਖੋਲ੍ਹ ਲਏ, ਪਾਟੇ ਬਸਤਰ, ਪਾਟੇ ਕੱਪੜੇ ਪਹਿਨੇ ਆ, ਆਪਣੇ ਸਰੀਰ ਤੇ ਇਦਾਂ ਸਾਧ ਸੰਗਤ ਜੀ ਇੱਥੋਂ ਤੱਕ ਵਿਦਵਾਨਾਂ ਲਿਖਿਆ ਰੇਤ, ਮਿੱਟੀ, ਇਹਦਾ ਬਹੁਤ ਗੰਦਗੀ ਵੀ ਆਪਣੇ ਸਰੀਰ ਤੇ ਮਲ ਲਈ ਕਿ ਵੇਖਣ ਵਾਲੇ ਨੂੰ ਲੱਗੇ ਤੇ ਪਾਗਲ ਨੇ, ਇਹ ਤੇ ਕਮਲੇ ਨੇ। ਤੇ ਇਦਾਂ ਸਾਰਾ ਦਿਨ ਉੱਥੇ ਸਾਧ ਸੰਗਤ ਜੀ ਫਿਰਦੇ ਰਹੇ, ਭੱਜਦੇ ਰਹੇ, ਦੌੜਦੇ ਰਹੇ ਮਸਤਾਨਿਆਂ ਦੀ ਤਰ੍ਹਾਂ, ਕਮਲਿਆਂ ਦੀ ਤਰ੍ਹਾਂ। ਸਿਪਾਹੀਆਂ ਨੇ ਵੇਖਿਆ ਵੀ ਇਹ ਤੇ ਕੋਈ ਕਮਲੇ ਤੁਰੇ ਫਿਰਦੇ ਆ, ਕੋਈ ਗੌਰ ਨਹੀਂ ਕੀਤੀ। ਪਰ ਉਸ ਵਕਤ ਜਦੋਂ ਹਨੇਰਾ ਹੋਇਆ, ਰਾਤ ਹੋਈ, ਤੇ ਇਹਨਾਂ ਨੇ ਸਾਰੇ ਸਿੰਘਾਂ ਦੇ ਫਿਰ ਜਿਹੜੇ ਸਰੀਰ ਅੰਗੀਠੇ ਬਚੇ ਸਨ, ਸੰਸਕਾਰ ਨਹੀਂ ਪੂਰੇ ਤਰ੍ਹਾਂ ਹੋਇਆ, ਉਹਨਾਂ ਦੇ ਸਰੀਰ ਵੀ ਇਕੱਠੇ ਕੀਤੇ। ਤੇ ਉਸ ਤੋਂ ਬਾਅਦ ਇਹਨਾਂ ਦੀ ਨਜ਼ਰੀ ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਸਰੀਰ ਤੇ ਬਾਬਾ ਜੁਝਾਰ ਸਿੰਘ ਸਾਹਿਬ ਜੀ ਦਾ ਸਰੀਰ ਵੀ ਪਿਆ। ਇਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਅੱਖਾਂ ਵਿੱਚ ਅੱਥਰੂ ਆਏ, ਹੰਝੂ ਆਏ, ਉਹਨਾਂ ਦੇ ਚਰਨਾਂ ਤੇ ਨਮਸਕਾਰ ਕੀਤੀ। ਤੇ ਗੁਰੂ ਖਾਲਸਾ ਜੀ ਸਾਰੇ ਸਿੰਘ ਜਿੰਨੇ ਸਨ ਉਹਨਾਂ ਦੀ ਪਛਾਣ ਕਰਕੇ ਭਾਈ ਰਾਮੇ ਤੇ ਤਲੋਕੇ ਨੇ ਫਿਰ ਸਿੰਘਾਂ ਦਾ ਸੰਸਕਾਰ ਕੀਤਾ। ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਆਏ ਸਨ ਤੇ ਉਦੋਂ ਭਾਈ ਰਾਮਾ ਤੇ ਭਾਈ ਤਲੋਕਾ ਇਹ ਮਹਾਰਾਜ ਕੋਲ ਆਏ ਉੱਥੇ ਰਸਤ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ। ਤੇ ਮਹਾਰਾਜ ਨੇ ਕਿਹਾ ਵੀ ਭਾਈ ਰਸਤ ਆਪਣੀ ਵੱਲੋਂ ਲੈ ਕੇ ਆਏ ਹੋ? ਤੇ ਦੋਵੇਂ ਹੱਥ ਜੋੜ ਕੇ ਕਹਿੰਦੇ ਮਹਾਰਾਜ ਕੁਝ ਤੇ ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਕੁਝ ਰਸਤ ਆ ਤੇ ਕੁਝ ਮਹਾਰਾਜ ਅਸੀਂ ਸਿੱਖ ਸੇਵਕਾਂ ਤੋਂ ਇਕੱਠੀ ਕਰਕੇ ਲੈ ਕੇ ਆਏ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਉਹਨਾਂ ਤੋਂ ਹੀ ਪੁੱਛਿਆ, ਇਹਨਾਂ ਨੇ ਜਵਾਬ ਦਿੱਤਾ। ਤੇ ਉੱਥੇ ਕੁਝ ਸਿੱਖ ਸਨ ਕੋਲ ਖੜੇ, ਉਹ ਕਹਿੰਦੇ ਮਹਾਰਾਜ ਇਹ ਭਾਈ ਰਾਮਾ ਤੇ ਤਲੋਕਾ, ਇਹਨਾਂ ਦੀ ਸੇਵਾ ਬਹੁਤ ਵੱਡੀ ਹੈ। ਮਹਾਰਾਜ ਕਹਿੰਦੇ, ਭਾਈ ਕਿੱਡੀ ਸੇਵਾ, ਕੀ ਸੇਵਾ ਕੀਤੀ? ਉਹ ਕਹਿੰਦੇ, ਮਹਾਰਾਜ, ਚਮਕੌਰ ਦੀ ਗੜ੍ਹੀ ਵਿੱਚ ਜਿੰਨੇ ਸਿੰਘ ਸ਼ਹੀਦ ਹੋਏ, ਸਮੇਤ ਤੁਹਾਡੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਸੰਸਕਾਰ ਇਹਨਾਂ ਦੋਵੇਂ ਭਰਾਵਾਂ ਨੇ, ਭਾਈ ਰਾਮੇ ਤੇ ਭਾਈ ਤਲੋਕੇ ਨੇ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਖੁਸ਼ ਹੋਏ। ਸਤਿਗੁਰੂ ਸੱਚੇ ਪਾਤਸ਼ਾਹ ਖੁਸ਼ ਹੋ ਕੇ ਪੁੱਛਦੇ ਆ ਭਾਈ ਰਾਮੇ ਤੇ ਤਲੋਕੇ ਨੂੰ, ਭਾਈ ਨੇੜੇ ਆਓ, ਸਾਡੇ ਨਜ਼ਦੀਕ ਆਓ। ਆਪਣੇ ਕੋਲ ਬੁਲਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਮੇਰੇ ਸਾਹਿਬਜ਼ਾਦਿਆਂ ਦੇ ਚਿਹਰੇ ਕਿਵੇਂ ਦੇ ਸੀ ਜਦੋਂ ਤੂੰ ਸੰਸਕਾਰ ਕੀਤਾ? ਜਦੋਂ ਰਣ ਤੱਤੇ ਵਿੱਚ ਉਹਨਾਂ ਦੇ ਸਰੂਪ ਵੇਖਿਆ, ਉਹਨਾਂ ਦੇ ਚਿਹਰੇ ਵੇਖੇ ਕਿਵੇਂ ਦੇ ਸੀ? ਉਹ ਦੱਸਣ ਲੱਗੇ ਕਿ ਮਹਾਰਾਜ, ਜਿਵੇਂ ਬਹੁਤ ਵੀਰ ਰਸ ਵਿੱਚ ਕੋਈ ਵੇਖਦਾ ਹੋਵੇ, ਵੀਰ ਰਸ ਦੇ ਨਾਲ ਜਿਵੇਂ ਕਿਸੇ ਦਾ ਚਿਹਰਾ ਹੋਇਆ ਹੁੰਦਾ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਭਰਵੱਟੇ ਵੀਰ ਰਸ ਦੇ ਨਾਲ ਉੱਪਰ ਚੜ੍ਹੇ ਹੋਏ ਸਨ। ਸਾਧ ਸੰਗਤ ਜੀ, ਜਦੋਂ ਕੋਈ ਮਨੁੱਖ ਚੜ੍ਹਾਈ ਕਰਦਾ ਹੈ, ਉਹਦੀ ਮੌਤ ਹੁੰਦੀ ਹੈ, ਜਿਵੇਂ ਉਹਦੇ ਚਿਹਰੇ ਦਾ ਕੋਈ ਆਕਾਰ ਬਣਿਆ ਰਹਿ ਜਾਂਦਾ। ਜੇ ਤੇ ਹੱਸਦਾ ਕੋਈ ਚੜ੍ਹਾਈ ਕਰ ਗਿਆ, ਉਹ ਹੱਸਦਾ ਰਹਿੰਦਾ ਹੈ, ਉਹਦਾ ਚਿਹਰਾ ਉਵੇਂ ਦਾ ਰਹਿ ਜਾਂਦਾ। ਕਿਸੇ ਦਾ ਮੂੰਹ ਖੁੱਲ੍ਹਾ ਰਹਿ ਜਾਂਦਾ, ਕਿਸੇ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ, ਉਵੇਂ ਦਾ ਹੀ ਰਹਿ ਜਾਂਦਾ ਸਰੀਰ ਦਾ ਜਿਹੜਾ ਚਿਹਰੇ ਦਾ ਆਕਾਰ ਹੈ। ਉਵੇਂ ਇੱਥੋਂ ਸਿੱਧ ਹੁੰਦਾ ਵੀ ਬਾਬਾ ਅਜੀਤ ਸਿੰਘ ਸਾਹਿਬ ਜਦੋਂ ਸ਼ਹਾਦਤ ਹੋਈ, ਸ਼ਹਾਦਤ ਹੋਣ ਵੇਲੇ ਵੀ ਬਾਬਾ ਅਜੀਤ ਸਿੰਘ ਸਾਹਿਬ ਪੂਰੇ ਵੀਰ ਰਸ ਦੇ ਨਾਲ ਭਰੇ ਹੋਏ ਸਨ। ਕੋਈ ਚਿਹਰੇ ਤੇ ਸ਼ਿਕਨ ਨਹੀਂ ਸੀ, ਕੋਈ ਚਿਹਰੇ ਤੇ ਗਮ ਨਹੀਂ ਸੀ, ਕੋਈ ਚਿਹਰੇ ਤੇ ਉਦਾਸੀ ਨਹੀਂ ਸੀ। ਜਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬਾਬਾ ਅਜੀਤ ਸਿੰਘ ਸਾਹਿਬ ਵੀਰ ਰਸ ਦੇ ਨਾਲ ਨਿਕਲੇ ਸਨ, ਸ਼ਹਾਦਤ ਦੇਣ ਤੱਕ ਬਾਬਾ ਅਜੀਤ ਸਿੰਘ ਸਾਹਿਬ ਉਸੇ ਤਰ੍ਹਾਂ ਵੀਰ ਰਸ ਦੇ ਵਿੱਚ ਰਹੇ। ਕਲਗੀਧਰ ਬਹੁਤ ਪ੍ਰਸੰਨ ਹੋਏ, ਖੁਸ਼ ਹੋਏ। ਮਹਾਰਾਜ ਕਹਿੰਦੇ, ਭਾਈ ਰਾਮੇ ਤੇ ਭਾਈ ਤਲੋਕੇ ਨੂੰ ਮੰਗੋ, ਕੀ ਮੰਗਦੇ ਹੋ? ਗੁਰੂ ਨਾਨਕ ਦੇ ਘਰ ਵਿੱਚੋਂ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਤੁਹਾਡੀ ਕੋਈ ਇੱਛਾ ਹੋਵੇ ਮੰਗੋ। ਗੁਰੂ ਖਾਲਸਾ ਜੀ, ਅੱਜ ਵੀ ਜਦੋਂ ਅਸੀਂ ਗੁਰੂ ਨਾਨਕ ਦੇ ਘਰ ਤੇ ਆਉਂਦੇ ਆ, ਸਾਡੇ ਮਨ ਦੀਆਂ ਇੱਛਾਵਾਂ, ਸਾਡੇ ਮਨ ਦੀਆਂ ਆਸ਼ਾਵਾਂ ਅੱਜ ਵੀ ਗੁਰੂ ਨਾਨਕ ਪੂਰੀਆਂ ਕਰਦੇ ਨੇ, ਅੱਜ ਵੀ ਗੁਰੂ ਗੋਬਿੰਦ ਸਿੰਘ ਪੂਰੀਆਂ ਕਰਦੇ ਨੇ। ਪਰ ਫਰਕ ਕਿੱਥੇ ਹੈ? ਫਰਕ ਇੱਥੇ ਹੈ ਕਿ ਸ਼ਾਇਦ ਸਾਨੂੰ ਮੰਗਣਾ ਨਹੀਂ ਆਉਂਦਾ, ਗੁਰੂ ਤੋਂ ਮੰਗਣ ਦੀ ਸਾਨੂੰ ਜਾਚ ਨਹੀਂ ਹੈ। ਜਿਵੇਂ ਕਹਿੰਦੇ ਨੇ, ਦਾਤੇ ਨੂੰ ਤਾਂ ਚਾਅ ਰਹਿੰਦਾ ਦਾਤਾਂ ਵਰਸਾਉਣ ਦਾ, ਸਾਨੂੰ ਨਹੀਂ ਤਰੀਕਾ ਅੱਗੇ ਝੋਲੀਆਂ ਫੈਲਾਉਣ ਦਾ। ਗੁਰੂ ਤੇ ਦਾਤਾ ਹੈ, ਗੁਰੂ ਤੇ ਦਾਤਾਂ ਦੇਣ ਵਾਲਾ ਹੈ, ਪਰ ਸਾਨੂੰ ਭਿਖਾਰੀ ਬਣ ਕੇ ਮੰਗਣਾ ਨਹੀਂ ਆਉਂਦਾ। ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ, ਜਾਚਕ ਅਨੇਕ ਸੋ ਏਕ ਦਿਵਈਆ, ਮੰਗਣ ਵਾਲੇ ਅਨੇਕਾਂ ਨੇ, ਦਾਤਾਂ ਦੇਣ ਵਾਲਾ ਇੱਕ ਹੈ। ਦਾਤਾਂ ਦੇਣ ਵਾਲੇ ਕੋਈ ਬਹੁਤੇ ਨਹੀਂ, ਦਾਤਾਂ ਦੇਣ ਵਾਲਾ ਪ੍ਰਮਾਤਮਾ ਇੱਕ ਹੈ। ਪਰ ਸਾਧ ਸੰਗਤ ਜੀ, ਅੱਜ ਸਾਨੂੰ ਭੈੜੀ ਬਿਮਾਰੀ ਫੈਲੀ ਹੈ, ਅਸੀਂ ਕੋਈ ਦਰ ਵੀ ਨਹੀਂ ਛੱਡਦੇ ਜਿੱਥੇ ਜਾ ਕੇ ਨਾ ਮੰਗੀਏ।
ਅਸੀਂ ਮੜ੍ਹੀਆਂ ਸਿੱਖਾਂ ਦੇ ਘਰੇ ਜੰਮ ਕੇ ਅਸੀਂ ਕਬਰਾਂ ਤੇ ਜਾ ਕੇ ਵੀ ਮੱਥੇ ਟੇਕਦੇ ਹਾਂ, ਅਸੀਂ ਮੜ੍ਹੀਆਂ ਮਸਾਣੀਆਂ ਵੀ ਪੂਜਦੇ ਹਾਂ। ਅਸੀਂ ਕੋਈ ਬਾਬਾ ਪੀਰ ਨਹੀਂ ਛੱਡਿਆ ਜਿਹਦੇ ਅੱਗੇ ਜਾ ਕੇ ਝੋਲੀ ਨਾ ਫੈਲਾਈ ਹੋਵੇ। ਜੇ ਕਿਤੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਸਿੱਖ ਗੁਰੂ ਨਾਨਕ ਤੋਂ ਮੰਗ ਲਏ ਤੇ ਇੱਥੋਂ ਹੀ ਨਹੀਂ ਸਿੱਖ ਰੱਜ ਸਕਦਾ, ਹੋਰ ਕਿਤੇ ਜਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਜਿਵੇਂ ਪਾਵਨ ਬਾਣੀ ਵਿੱਚ ਮਹਾਰਾਜ ਦਾ ਬਚਨ ਆਉਂਦਾ, ਦੇਦਾ ਦੇ ਲੈਂਦੇ ਥੱਕ ਪਾਹੀ, ਦਾਤਾਂ ਦੇਣ ਵਾਲਾ ਨਹੀਂ ਥੱਕਦਾ, ਇੱਥੇ ਗੁਰੂ ਨਾਨਕ ਦੇ ਘਰ ਦਾਤਾਂ ਲੈਣ ਵਾਲੇ ਥੱਕ ਜਾਂਦੇ ਨੇ। ਇੰਨੀਆਂ ਕੁ ਦਾਤਾਂ ਸਤਿਗੁਰੂ ਦਿੰਦੇ, ਪਰ ਗੁਰੂ ਖਾਲਸਾ ਜੀ ਭਿਖਾਰੀ ਬਣਨਾ ਆਉਣਾ ਚਾਹੀਦਾ, ਅਰਜ਼ੋਈ ਕਰਨੀ ਆਉਣੀ ਚਾਹੀਦੀ ਆ ਕਿ ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਦਾਤਾ ਅਸੀਂ ਤੇਰੇ ਭਿਖਾਰੀ ਹਾਂ, ਅਸੀਂ ਤੇਰੇ ਦਰ ਦੇ ਸੇਵਕ ਹਾਂ, ਅਸੀਂ ਤੇਰੇ ਦਰ ਦੇ ਲਾਲੇ ਗੋਲੇ ਹਾਂ, ਸਾਨੂੰ ਭਿਖਾਰੀ ਜਾਣ ਕੇ ਦਾਤਾ ਸਾਡੀ ਝੋਲੀ ਵਿੱਚ ਭੀਖ ਪਾ ਦੇ, ਸਾਡੇ ਤੇ ਕਿਰਪਾ ਕਰ, ਸਾਡੇ ਤੇ ਮਿਹਰ ਕਰ। ਪਰ ਅਸੀਂ, ਸਾਡਾ ਗੁਰੂ ਖਾਲਸਾ ਜੀ ਮਨ ਹੋਰ ਤਰ੍ਹਾਂ ਦਾ ਹੋ ਗਿਆ। ਅਸੀਂ ਜਿੱਥੇ ਕੱਲੀ ਕੱਲੀ ਚੀਜ਼ ਮੰਗਦੇ ਆ ਨਾ, ਮੈਨੂੰ ਇਹ ਵੀ ਮਿਲ ਜਾਏ, ਮੈਨੂੰ ਇਹ ਪਦਾਰਥ ਮਿਲ ਜਾਏ, ਮੈਨੂੰ ਧੀ ਪੁੱਤ ਮਿਲ ਜਾਏ, ਮੈਨੂੰ ਇਹ ਸੁੱਖ ਮਿਲ ਜਾਏ। ਜੇ ਉੱਥੇ ਅਸੀਂ ਕਹੀਏ ਸਤਿਗੁਰਾ ਸਾਨੂੰ ਤੂੰ ਮਿਲ ਜਾਏ, ਸਾਰਾ ਕੁਝ ਵਿੱਚ ਹੀ ਪ੍ਰਾਪਤ ਹੋ ਜਾਂਦਾ। ਜਿਵੇਂ ਮਹਾਂਪੁਰਸ਼ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਸ਼ ਬਚਨ ਕਰਦੇ ਸਨ ਕਿ ਜਿਵੇਂ ਜੇ ਤੁਸੀਂ ਦਰਖਤ ਦੇ ਅੱਗੇ ਜਾ ਕੇ ਕੱਲੀ ਕੱਲੀ ਚੀਜ਼ ਮੰਗੋ, ਪੱਤਾ ਮੰਗੋ, ਫੁੱਲ ਮੰਗੋ, ਕਦੇ ਟਾਹਣੀ ਮੰਗੋ, ਜੇ ਕਿਤੇ ਦਰਖਤ ਮੰਗ ਲਓ, ਸਾਰਾ ਕੁਝ ਵਿੱਚ ਹੀ ਆ ਜਾਏਗਾ। ਸਾਰੀਆਂ ਦਾਤਾਂ ਦਾ ਦਾਤਾ ਗੁਰੂ ਨਾਨਕ ਨਿਰੰਕਾਰੀ ਹੈ। ਜਿਹਨੇ ਗੁਰੂ ਨਾਨਕ ਦੇ ਘਰ ਤੋਂ ਗੁਰੂ ਨਾਨਕ ਨੂੰ ਮੰਗ ਲਿਆ, ਉਹਨੂੰ ਸਾਰੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ ਨੇ। ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਗੁਰੂ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਰਾਮੇ ਤੇ ਭਾਈ ਤਿਲੋਕੇ ਨੂੰ, ਕਹਿੰਦੇ ਭਾਈ ਮੰਗੋ, ਕੀ ਮੰਗਦੇ ਹੋ, ਇੱਛਾ ਕੀ ਹੈ ਤੁਹਾਡੀ? ਕਹਿਣ ਲੱਗੇ ਮਹਾਰਾਜ ਗੁਰੂ ਗਰੀਬ ਨਵਾਜ਼ ਜੀ, ਹੋਰ ਤੇ ਕੁਝ ਨਹੀਂ ਚਾਹੀਦਾ, ਬਹੁਤ ਕੁਝ ਤੁਹਾਡਾ ਦਿੱਤਾ, ਪਰ ਮਹਾਰਾਜ ਜ਼ਮੀਨੀ ਮਾਲਕੀ ਨਹੀਂ ਸਾਡੇ ਕੋਲ, ਸਾਡੇ ਨਾਮ ਕੋਈ ਜ਼ਮੀਨ ਨਹੀਂ ਹੈ, ਕਿਸੇ ਜ਼ਮੀਨ ਦੇ ਅਸੀਂ ਮਾਲਕ ਨਹੀਂ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਭਾਈ ਰਾਮੇ ਤੇ ਤਿਲੋਕੇ ਨੂੰ ਮਹਾਰਾਜ ਨੇ ਕਿਹਾ ਖੰਡੇ ਬਾਟੇ ਦੀ ਪਾਹੁਲ ਛਕੋ, ਅੰਮ੍ਰਿਤ ਧਾਰੀ ਹੋਵੋ, ਕਿਉਂਕਿ ਇਹ ਵੱਡੀ ਸ਼ਰਤ ਹੈ ਗੁਰੂ ਨਾਨਕ ਦੇ ਘਰ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਇਹ ਪੰਥ ਸਾਜਿਆ, ਇਹਦੀ ਪਹਿਲੀ ਸ਼ਰਤ ਇਹ ਹੈ, ਪਹਿਲੀ ਮਰਜ਼ਾਦਾ ਇਹ ਹੈ, ਪ੍ਰਥਮ ਰਹਿਤ ਯਹ ਜਾਨ, ਖੰਡੇ ਕੀ ਪਾਹੁਲ ਛਕੇ ਸੋਈ ਸਿੰਘ ਪ੍ਰਧਾਨ, ਅਵਰ ਨਾ ਪਾਹੁਲ ਜੋ ਲਏ। ਗੁਰੂ ਖਾਲਸਾ ਜੀ, ਇਸ ਗੁਰੂ ਨਾਨਕ ਨਿਰੰਕਾਰੀ ਦੇ ਘਰ ਦੀ ਮਰਜ਼ਾਦਾ ਹੈ ਕਿ ਖੰਡੇ ਬਾਟੇ ਦਾ ਅੰਮ੍ਰਿਤ ਪਹਿਲ ਦੇ ਆਧਾਰ ਤੇ ਗੁਰੂ ਕੇ ਸਿੱਖ ਨੇ ਛਕਣਾ।
ਖੰਡੇ ਬਾਟੇ ਦਾ ਧਾਰਨੀ ਗੁਰੂ ਕਾ ਸਿੱਖ ਹੋਣਾ ਚਾਹੀਦਾ। ਇਹ ਪਹਿਲੀ ਰਹਿਤ, ਪਹਿਲੀ ਮਰਜ਼ਾਦਾ। ਸਾਡੀ ਤੇ ਸੇਵਾ ਹੀ ਕੋਈ ਨਹੀਂ, ਅਸੀਂ ਤੇ ਫਿਰ ਵੀ ਕਹਿ ਦਿੰਦੇ ਹਾਂ, ਜੇ ਕਿਸੇ ਨੂੰ ਕਹੀਏ ਭਾਈ ਅੰਮ੍ਰਿਤ ਛਕ ਲੈ, ਅੱਗੋਂ ਅਗਲਾ ਜਵਾਬ ਦਿੰਦਾ ਜੀ ਛਕਿਆਂ ਵਰਗਾ ਹੀ ਹੈ, ਅਸੀਂ ਕਿਹੜਾ ਕੁਝ ਖਾਂਦੇ ਪੀਂਦੇ ਹਾਂ, ਅਸੀਂ ਕਿਹੜਾ ਕੁਝ ਇਦਾਂ ਦਾ ਕਰਦੇ ਹਾਂ, ਛਕਿਆਂ ਵਰਗਾ ਹੀ ਹੈ ਅੰਮ੍ਰਿਤ। ਤੇ ਪਰ ਸਾਧ ਸੰਗਤ ਜੀ, ਭਾਈ ਡੱਲ ਸਿੰਘ ਦੀ ਸਾਖੀ ਯਾਦ ਕਰਿਆ ਕਰੋ। ਭਾਈ ਡੱਲ ਸਿੰਘ ਨੇ ਤੇ ਮਹਾਰਾਜ ਦੇ ਦਰ ਦੀ ਸੇਵਾ ਕੀਤੀ। ਸਤਿਗੁਰੂ ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਨ ਲੱਗਾ, ਸਤਿਗੁਰੂ ਕਿਰਪਾ ਕਰੋ, ਮੈਨੂੰ ਸੱਚਖੰਡ ਦੇ ਵਿੱਚ ਮਹਾਰਾਜ ਪੀੜ੍ਹੀ ਜਿੰਨੀ ਥਾਂ ਦੇ ਦਿਓ। ਸਤਿਗੁਰੂ ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਡੱਲਿਆ ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਿਆ? ਕਹਿੰਦਾ ਨਹੀਂ ਮਹਾਰਾਜ, ਅੰਮ੍ਰਿਤ ਤੇ ਨਹੀਂ ਛਕਿਆ। ਮਹਾਰਾਜ ਕਹਿੰਦੇ ਜੇ ਅੰਮ੍ਰਿਤ ਨਹੀਂ ਛਕਿਆ, ਤੂੰ ਪੀੜ੍ਹੀ ਜਿੰਨੀ ਥਾਂ ਮੰਗਦਾ, ਤੈਨੂੰ ਸੂਈ ਜਿੰਨੀ ਵੀ ਨਹੀਂ ਮਿਲਣੀ। ਮਹਾਰਾਜ ਕਹਿੰਦੇ ਜੇ ਅੰਮ੍ਰਿਤਧਾਰੀ ਨਹੀਂ ਹੈ, ਪੀੜ੍ਹੀ ਜਿੰਨੀ ਥਾਂ ਮੰਗਦਾ, ਤੈਨੂੰ ਸੂਈ ਜਿੰਨੀ ਵੀ ਨਹੀਂ ਮਿਲਣੀ। ਸਤਿਗੁਰੂ ਕਹਿੰਦੇ ਅੰਮ੍ਰਿਤਧਾਰੀ ਹੋ। ਫਿਰ ਭਾਈ ਡੱਲੇ ਨੇ ਅੰਮ੍ਰਿਤ ਛਕਿਆ। ਅੰਮ੍ਰਿਤ ਛਕ ਕੇ ਭਾਈ ਡੱਲੇ ਤੋਂ ਭਾਈ ਡੱਲ ਸਿੰਘ ਬਣਿਆ। ਤੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਜਦੋਂ ਭਾਈ ਡੱਲਿਆ ਅੰਮ੍ਰਿਤ ਛਕ ਲਿਆ ਨਾ ਤੂੰ, ਫਿਰ ਤੂੰ ਪੀੜ੍ਹੀ ਜਿੰਨੀ ਥਾਂ ਦੀ ਕੀ ਗੱਲ ਕਰਦਾ ਹੈ, ਤੈਨੂੰ ਪਰਲੋਕ ਦਾ ਰਾਜ ਸੌਂਪ ਦੇਵਾਂਗੇ, ਰਾਜ। ਪਰ ਤੂੰ ਇੱਕ ਵਾਰੀ ਅੰਮ੍ਰਿਤਧਾਰੀ ਹੋ, ਅੰਮ੍ਰਿਤ ਛਕ। ਤੇ ਸਾਧ ਸੰਗਤ ਜੀ, ਇਹ ਪਹਿਲੀ ਰਹਿਤ ਆ ਸਾਡੀ। ਤੇ ਮਹਾਰਾਜ ਨੇ ਭਾਈ ਰਾਮੇ ਤੇ ਤਿਲੋਕੇ ਦੀ ਕਿੱਡੀ ਕੁਰਬਾਨੀ, ਕਿੰਨੀ ਵੱਡੀ ਸੇਵਾ ਕੀਤੀ, ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਸੰਸਕਾਰ ਕੀਤੇ। ਗੁਰੂ ਖਾਲਸਾ ਜੀ, ਇਥੋਂ ਤੱਕ ਕਿ ਆਪਣੀ ਜਿਹੜੀ ਜਾਨ ਆ ਉਹ ਬਾਜੀ ਲਾ ਦਿੱਤੀ, ਬਿਲਕੁਲ ਹੀ ਜਾਨ ਦੀ ਪਰਵਾਹ ਕੋਈ ਨਹੀਂ ਕੀਤੀ। ਜਾਨ ਦੀ ਬਾਜੀ ਲਾ ਕੇ ਐਡੀ ਵੱਡੀ ਮਹਾਨ ਸੇਵਾ ਕੀਤੀ। ਮਹਾਰਾਜ ਨੇ ਭਾਈ ਰਾਮੇ ਤੇ ਭਾਈ ਤਿਲੋਕੇ ਨੂੰ ਵੀ ਕਿਹਾ ਵੀ ਅੰਮ੍ਰਿਤਧਾਰੀ ਹੋਵੋ, ਅੰਮ੍ਰਿਤ ਛਕੋ। ਪਰ ਅਸੀਂ ਇਸ ਗੱਲ ਤੋਂ ਭੱਜਦੇ ਹਾਂ। ਜੇ ਸਾਨੂੰ ਕੋਈ ਕਹਿ ਵੀ ਦਵੇ ਤੇ ਅਸੀਂ ਫੇਰ ਉਹੀ ਗੱਲ ਕਹਿੰਦੇ ਆ ਵੀ ਛਕਿਆਂ ਵਰਗਾ ਅੰਮ੍ਰਿਤ ਹੈ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਜੇ ਤੁਹਾਡਾ ਅੰਮ੍ਰਿਤ ਛਕਿਆਂ ਵਰਗਾ, ਤੁਹਾਨੂੰ ਛਕਣ ਦੀ ਲੋੜ ਨਹੀਂ। ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਛਕਿਆਂ ਵਰਗਾ ਨਹੀਂ ਸੀ? ਇਹ ਅੰਮ੍ਰਿਤ ਦੀ ਦਾਤ ਸਤਿਗੁਰਾਂ ਨੇ ਸਾਡੇ ਵਾਸਤੇ ਇੰਨੀ ਜ਼ਰੂਰੀ ਕੀਤੀ ਕਿ ਜਿੱਥੇ ਪੰਜਾਂ ਪਿਆਰਿਆਂ ਨੂੰ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ੀ, ਉਥੇ ਸਤਿਗੁਰੂ ਵੀਰ ਆਸਣ ਵਿੱਚ ਆ ਕੇ ਪੰਜਾਂ ਪਿਆਰਿਆਂ ਨੂੰ ਕਹਿੰਦੇ ਆ ਕਿ ਸਾਨੂੰ ਵੀ ਅੰਮ੍ਰਿਤ ਦੀ ਦਾਤ ਦੇਵੋ। ਉਥੇ ਸਤਿਗੁਰਾਂ ਨੇ ਆਪ ਵੀ ਅੰਮ੍ਰਿਤ ਛਕਿਆ, ਗੁਰੂ ਕੇ ਸਿੰਘਾਂ ਨੇ ਅੰਮ੍ਰਿਤ ਛਕਿਆ। ਕੌਣ ਐਸਾ ਹੈ ਭਾਈ ਗੁਰੂ ਕੇ ਪਰਿਵਾਰ ਵਿੱਚੋਂ ਜਿਹਨੇ ਅੰਮ੍ਰਿਤ ਨਾ ਛਕਿਆ ਹੋਵੇ? ਵੱਡੇ ਵੱਡੇ ਸਿੱਖਾਂ ਨੇ ਬੜੀਆਂ ਮਹਾਨ ਸੇਵਾਵਾਂ ਜਿਨ੍ਹਾਂ ਨੇ ਕੀਤੀਆਂ, ਮਹਾਰਾਜ ਨੇ ਉਹਨਾਂ ਨੂੰ ਵੀ ਕਿਹਾ ਅੰਮ੍ਰਿਤ ਛਕੋ। ਭਾਈ ਰਾਮੇ ਤੇ ਤਿਲੋਕੇ ਨੂੰ ਮਹਾਰਾਜ ਨੇ ਕਿਹਾ, ਭਾਈ ਰਾਮੇ ਤੇ ਭਾਈ ਤਿਲੋਕੇ ਅੰਮ੍ਰਿਤਧਾਰੀ ਹੋਵੋ, ਅੰਮ੍ਰਿਤ ਛਕੋ। ਤੁਸੀਂ ਜ਼ਮੀਨੀ ਦੀ ਮਾਲਕੀ ਮੰਗਦੇ ਹੋ, ਜ਼ਮੀਨਾਂ ਦੀ ਮਾਲਕੀ ਮੰਗਦੇ ਹੋ, ਤੁਹਾਡੀਆਂ ਪੁਸ਼ਤਾਂ ਵੀ ਰਾਜ ਭੋਗਣਗੀਆਂ, ਤੁਹਾਡੀਆਂ ਪੁਸ਼ਤਾਂ। ਸਤਿਗੁਰਾਂ ਬਚਨ ਕੀਤੇ, ਬਚਨ ਸੱਚ ਹੋਏ।
ਸਾਧ ਸੰਗਤ ਜੀ, ਪਹਿਲਾਂ ਵੀ ਜਿਵੇਂ ਬਚਨ ਕੀਤੇ, ਭਾਈ ਰਾਮਾ ਤੇ ਭਾਈ ਤਲੋਕਾ ਇਹਨਾਂ ਦੀ ਕੁੱਲ ਵਿੱਚੋਂ ਹੀ ਸੀ ਜਿਹੜੇ ਨਾਭੇ ਰਿਆਸਤ ਦੇ ਰਾਜੇ, ਪਟਿਆਲਾ ਰਿਆਸਤ ਦੇ ਰਾਜੇ ਤੇ ਜੀਂਦ ਰਿਆਸਤ ਦੇ ਰਾਜੇ ਸਨ। ਇਹ ਰਾਜ ਭਾਗ ਇਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਬਚਨ ਕੀਤਾ, ਗੁਰੂ ਹਰਰਾਏ ਸਾਹਿਬ ਜੀ ਨੇ ਬਚਨ ਕੀਤਾ ਤੇ ਅਖੀਰ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਬਚਨ ਕੀਤਾ। ਉਹ ਬਚਨ ਫਲੀਭੂਤ ਹੋਏ ਤੇ ਅੱਜ ਰਾਜੇ ਨੇ ਉਹ। ਇਹ ਮਹਾਰਾਜ ਦੀ ਬਖਸ਼ਿਸ਼ ਹੋਈ, ਅੰਮ੍ਰਿਤਧਾਰੀ ਹੋਏ, ਵੱਡੀ ਮਹਾਨ ਸੇਵਾ ਕੀਤੀ।